ਹਾਂਜੀ ਆ ਰਹੀ ਹੈ ਜੀ ਵਾਹ ਅੱਜ ਸਰ ਕੀ ਪ੍ਰੋਗਰਾਮ ਹੋ ਰਿਹਾ ਹੈ ਇਹ ਜੀ ਮੈਡਮ ਗੁਰਸ਼ਰਨ ਕੌਰ ਨੇ ਜੀ ਰਾਜਪੁਰੇ ਦੇ ਰਹਿਣ ਵਾਲੇ ਨੇ ਰਿਟਾਇਰਡ ਟੀਚਰ ਨੇ ਉਹਨਾਂ ਵੱਲੋਂ ਇਹ ਸ਼ਿਕਾਇਤ ਦਿੱਤੀ ਗਈ ਸੀ ਵੀ ਸਾਈਬਰ ਠੱਗਾਂ ਨੇ ਉਹਨਾਂ ਨੂੰ WhatsApp ਤੇ ਕਾਲ ਕਰਕੇ ਉਹਨਾਂ ਨੂੰ ਇਹ ਡਰਾਵਾ ਦਿੱਤਾ ਕਿ ਉਹਨਾਂ ਦੇ ਜਿਹੜੇ ਖਾਤੇ ਆ ਬੈਂਕ ਖਾਤੇ ਉਹ ਮਨੀ ਲਾਂਡਰਿੰਗ ਵਾਸਤੇ ਵਰਤੇ ਗਏ ਆ ਤੇ ਇਸ ਕਰਕੇ CBI ਜਾਂ ED ਅਧਿਕਾਰੀ ਬਣ ਕੇ ਉਹਨਾਂ ਨੂੰ ਡਰਾ ਕੇ ਉਹਨਾਂ ਦੇ ਉਹ ਪੈਸੇ ਆਪਦੇ ਖਾਤੇ ਦੇ ਵਿੱਚ ਪਵਾ ਲਏ ਗਏ ਆ ਸਾਈਬਰ ਠੱਗਾ ਵੱਲੋਂ ਤੇ ਇਹ ਜਾਣਕਾਰੀ ਮਿਲਣ ਤੇ ਉਹਨਾਂ ਦੇ ਬਿਆਨ ਤੇ ਐਫ ਆਈ ਆਰ ਨੰਬਰ 25 ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਦਰਜ ਕੀਤੀ ਗਈ। ਸਰ ਮੈਡਮ ਸਰ ਜੀ ਕਿ ਨੇ ਕਿ ਉਹ ਉਹਨਾਂ ਦੀ ਏਜ ਵਗੈਰਾ ਉਹ तकरीबन 65 ਸਾਲ ਉਹਨਾਂ ਦੀ ਉਮਰ ਹੈ ਤੇ ਸਕੂਲ ਦੇ ਵਿੱਚੋਂ ਬਿਟਾਓ ਟੀਚਰ ਵਜੋਂ ਰਿਟਾਇਰ ਹੋਏ। ਹਾਂਜੀ ਸਰਕਾਰੀ ਟੀਚਰ। ਸਰ ਦੱਸਿਆ ਉਹਨਾਂ ਨੂੰ ਵੀ ਕਿੰਨਾ ਡਰਦੀ ਇਹਨਾਂ ਨੇ ਬੋਲੀ ਕਿ ਕਿੰਨਾ ਫੋਨ ਆਉਂਦੇ ਜਦੋਂ ਉਹਨਾਂ ਨੂੰ ਵਟਸਐਪ ਤੇ ਕਾਲ ਕਰਕੇ ਡਰਾਇਆ ਗਿਆ ਕਿ ਉਹਨਾਂ ਦਾ ਜਿਹੜਾ ਨੰਬਰ ਹੈ ਉਹਨਾਂ ਦੇ ਜਿਹੜੇ ਖਾਤੇ ਆ ਵਰਤੇ ਗਏ ਨੇ। ਮਨੀ ਲਾਂਡਰਿੰਗ ਵਾਸਤੇ ਤਾਂ ਉਹ ਇਸ ਕਰਕੇ ਉਹਨਾਂ ਨੂੰ ਡਿਜੀਟਲ ਅਰੈਸਟ ਕੀਤਾ ਜਾ ਰਿਹਾ ਤਾਂ ਉਸ ਡਿਜੀਟਲ ਅਰੈਸਟ ਦੀ ਧਮਕੀ ਤੋਂ ਉਹ ਡਰ ਗਏ ਤੇ ਉਸ ਕਰਕੇ ਉਹਨਾਂ ਨੇ ਜਿਹੜੇ ਫਿਰ ਆਪ ਦੇ ਪੈਸੇ ਆ ਉਹ ਠੱਗਾ ਦੇ ਖਾਤੇ ਦੇ ਵਿੱਚ ਪਾ ਦਿੱਤੇ ਤੇ ਇਸ ਤਰੀਕੇ ਨਾਲ ਉਹਨਾਂ ਨੂੰ ਤਕਰੀਬਨ 75 ਲੱਖ ਰੁਪਏ ਦਾ ਨੁਕਸਾਨ ਹੋਇਆ ਸਰ ਕਿੰਨੇ ਕਾਉਂਟ ਦੇ ਅਕਾਊਂਟਸ ਦੇ ਅਗੇ ਜਾ ਕੇ ਉਹ ਪੈਸੇ ਪਾਉਣ ਉਹਨਾਂ ਵੱਲੋਂ ਤਕਰੀਬਨ 5 ਤੋਂ 6 ਅੱਡੜ ਖਾਤੇ ਦਿੱਤੇ ਗਏ ਸੀ ਪੈਸੇ ਪਾਉਣ ਵਾਸਤੇ ਹੁਣ ਕਿੰਨਾ ਦੀ ਕਾਰਵਾਈ ਕੀਤੀ ਐਮਾਉਂਟ ਪਾ ਰਹੀ ਜੀ ਇਹਦੇ ਜੀ ਪਰਚਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਕਿਉਂਕਿ ਇਹ ਪੈਸਾ ਜਿਹੜਾ ਠੱਗੀ ਦਾ ਪੈਸਾ ਹੁੰਦਾ ਇਹਨੂੰ ਨਾਲ ਦੀ ਨਾਲ ਅਗਲੇ ਤੋਂ ਅਗਲੇ ਤੋਂ ਅਗਲੇ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤਾ ਜਾਂਦਾ ਸੋ ਇਸ ਕਰਕੇ ਉਹ ਸਾਰੇ ਖਾਤਿਆਂ ਦੀ ਜਿਹੜੀ ਡੂੰਘਕ ਪੜਤਾਲ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹੁਣ ਤੱਕ ਅਸੀਂ 4 ਲੱਖ ਰੁਪਏ ਉਹਨਾਂ ਖਾਤਿਆਂ ਦੇ ਵਿੱਚ ਫ੍ਰੀਜ਼ ਕਰਨ ਦੇ ਵਿੱਚ ਕਾਮਯਾਬ ਹੋਏ ਲੋਕਾਂ ਨੂੰ ਕੀ ਕਰ ਅਪੀਲ ਕਰਾਂਗੇ ਇਸ ਦਾ ਲਗਾਤਾਰ ਆਪਣਾ ਸਾਈਡ ਤੋਂ ਰਾਈ ਲੋਕਾਂ ਨੂੰ ਰਿਵਰਸ ਕਰਦਾ ਕੈਂਪ ਵੀ ਲਗਾਈ ਜਾਂਦੇ ਹੁਣ ਲੇਕਿਨ ਫਿਰ ਵੀ ਕੁਝ ਪਲੇਟਫਾਰਮ ਦੇ ਨਾਲ ਉੱਪਰ ਆ ਪ੍ਰੋਬਲਮ ਹੈ ਤੁਹਾਡੇ ਮਾਧਮ ਰਾਹੀਂ ਜੀ ਵੀ ਤੁਹਾਡੇ ਸਾਰੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਕੋਈ ਵੀ ਕਿਸੇ ਤਰੀਕੇ ਦਾ ਇਨਵੈਸਟਮੈਂਟ ਸੰਬੰਧੀ ਜੇ ਤੁਹਾਨੂੰ ਫੇਸਬੁੱਕ ਤੇ ਵਟਸਐਪ ਤੇ ਕੋਈ ਸੰਪਰਕ ਕਰਦਾ ਹੈ ਤੇ ਕੋਈ ਇਹੋ ਜਿਹਾ ਆਫਰ ਦਿੰਦਾ ਹੈ ਜਿਹੜਾ ਕਿ ਨਾਰਮਲ ਜ਼ਿੰਦਗੀ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਰਿਟਰਨ ਤੁਹਾਨੂੰ ਦੇ ਰਿਹਾ ਤਾਂ ਉਹਦੇ ਤੇ ਭਰੋਸਾ ਨਾ ਕਰੋ ਤੇ ਉਸ ਤੋਂ ਇਲਾਵਾ ਜੇ ਕੋਈ ਡਿਜੀਟਲ ਅਰੈਸਟ ਦੀ ਗੱਲ ਕਰਦਾ ਤਾਂ ਤੁਹਾਡੇ ਮਾਧਮ ਰਾਹੀਂ ਮੈਂ ਸਭ ਤੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਡਿਜੀਟਲ ਅਰੈਸਟ ਨਾਮ ਦਾ ਕੋਈ ਕਾਨੂੰਨ ਭਾਰਤ ਕਾਨੂੰਨ ਦੇ ਵਿੱਚ ਨਹੀਂ ਹੈ ਇਸ ਤਰੀਕੇ ਦੀ ਕੋਈ ਅਰੈਸਟ ਨਹੀਂ ਹੁੰਦੀ ਹੈ ਸੋ ਇਸ ਕਰਕੇ ਕੋਈ ਵੀ ਜੇ ਤੁਹਾਨੂੰ ਕੋਈ ਸੀਬੀਆਈ ਈਡੀ ਸੁਪਰੀਮ ਕੋਰਟ ਕਿਸੇ ਵੀ ਵੱਡੇ ادارے ਦਾ ਨਾਮ ਲੈ ਕੇ ਜੇ ਤੁਹਾਨੂੰ ਸੰਪਰਕ ਕਰਕੇ ਡਰਾ ਕੇ ਡਿਜੀਟਲ ਅਰੈਸਟ ਦਾ ਡਰਾਵਾ ਦੇ ਕੇ ਤੁਹਾਡੇ ਤੋਂ ਪੈਸੇ ਲੈਣ ਦੀ ਕੋਸ਼ਿਸ਼ ਕਰਦਾ ਤਾਂ ਤੁਸੀਂ ਤੁਰੰਤ ਹੀ ਆਪਦੇ ਜਿਹੜੇ ਲੋਕਲ ਥਾਣਾ ਉਹਦੇ ਨਾਲ ਸੰਪਰਕ